ਉੱਠ ਕੇ ਸਵੇਰੇ ਦੁੱਧ ਤੂੰ ਰਿੜਕਦੀ, ਘਿਓ ਦੇ ਪੀਪੇ ਜੋੜੇਂਗੀ। ਹਾ ਲੱਗ ਜੂ ਛੜੇ ਦੀ ਜੇ ਤੂੰ ਖਾਲੀ ਮੋੜੇਂਗੀ, ਹਾ ਲੱਗ ਜੂ ਛੜੇ ਦੀ ਜੇ ਤੂੰ ਖਾਲੀ ਮੋੜੇਂਗੀ, ਹਾ ਲੱਗ ਜੂ ਛੜੇ ਦੀ। ਇੱਕ ਤਾਂ ਸਿਰ ਮੇਰਾ ਪਹਿਲਾਂ ਦੁਖਦਾ, ਉੱਤੇ ਸੱਗੀ ਭਾਰੀ ਵੇ। ਹੌਲੀ ਹੌਲੀ ਮੈਂ ਤੁਰਦੀ, ਮੈਂ ਤੁਰਦੀ ਸ਼ਰਮ ਦੀ ਮਾਰੀ, ਐਡੇ ਵੈਲੀ ਨੇ ਡਾਂਗ ਮੌਰਾਂ ਵਿੱਚ ਮਾਰੀ, ਐਡੇ ਵੈਲੀ ਨੇ ਡਾਂਗ ਮੌਰਾਂ ਵਿੱਚ ਮਾਰੀ, ਐਡੇ ਵੈਲੀ ਨੇ ਡਾਂਗ ਮੌਰਾਂ ਵਿੱਚ ਮਾਰੀ ਨੀ ਐਡੇ ਵੈਲੀ ਨੇ। ਖੱਟ ਖੱਟ ਕੇ ਲਿਆਂਦੀ ਪਾਵੇ, ਸੱਸ ਕੋਲੋਂ ਮੈਂ ਡਰਦੀ, ਨਿੱਤ ਨਵੀਆਂ ਲੂਤੀਆਂ ਲਾਵੇ। ਸੱਸ ਤੋਂ ਮੈਂ ਡਰਦੀ, ਨਿੱਤ ਨਵੀਆਂ ਲੂਤੀਆਂ ਲਾਵੇ, ਸੱਸ ਤੋਂ ਮੈਂ ਡਰਦੀ।